ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਜਿਹੜੀ ਝੋਟੀਆਂ ਵਹਿੜੀਆਂ ਨੇ, ਉਹਨਾਂ 'ਚ ਇੱਕ ਸਮੱਸਿਆ ਆ ਰਹੀ ਹੈ ਵੀ ਚਾਰ ਪੰਜ ਮਹੀਨੇ ਦੀਆਂ ਗੱਭਣ ਜਿਹੜੀਆਂ ਝੋਟੀਆਂ ਵਹਿੜੀਆਂ ਹੈਗੀਆਂ, ਉਹ ਦੁੱਧ ਉਤਾਰਨਾ ਸ਼ੁਰੂ ਕਰ ਦਿੰਦੀਆਂ। ਬਹੁਤ ਸਾਰੇ ਲੋਕ ਇਹ 'ਚ ਬਹੁਤ ਸਾਰੇ ਟੋਟਕੇ ਅਜਮਾਉਂਦੇ ਆ। ਆਪਾਂ ਇਹਦਾ ਵਿਗਿਆਨਕ ਕਾਰਨ ਤੇ ਵਿਗਿਆਨਕ ਹੱਲ ਹੈ ਜਿਹੜਾ, ਉਹਦੇ ਬਾਰੇ ਗੱਲ ਕਰਾਂਗੇ। ਦੇਖੋ, ਪਹਿਲੀ ਗੱਲ ਇਹ ਹੈ, ਚਾਰ ਪੰਜ ਮਹੀਨੇ ਤੇ ਜਦੋਂ ਵੀ ਝੋਟੀਆਂ ਵਹਿੜੀਆਂ ਦੁੱਧ ਉਤਾਰਦੀਆਂ, ਇਹਦਾ ਪਹਿਲਾ ਮੇਨ ਕਾਰਨ ਇਹ ਹੈ ਵੀ ਅਸੀਂ ਉਹਨੂੰ ਜਿਹੜੀ ਡਾਈਟ ਦੇ ਰਹੇ ਹਾਂ, ਜਿਹੜੀ FEED ਦੇ ਰਹੇ ਹਾਂ, ਜਿਹੜੀ ਖੁਰਾਕ ਦੇ ਰਹੇ ਹਾਂ, ਉਹ 'ਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੈ। ਬਹੁਤ ਸਾਰੇ ਹਾਈ ਪ੍ਰੋਟੀਨ FEED ਜਾਂਦੀਆਂ ਜਿਹੜੀਆਂ ਕਿ ਲੋਕ ਦਿੰਦੇ ਆ, ਜਦੋਂ ਉਦੋਂ ਇਹ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਪਹਿਲਾਂ ਤਾਂ ਅਸੀਂ ਹੱਲ ਇਹ 'ਚ ਇਹੀ ਕਰਨਾ ਵੀ ਜਿਹੜੀ ਵੀ ਤੁਸੀਂ FEED ਉਹਨੂੰ ਪਾ ਰਹੇ ਹੋ, ਤੁਰੰਤ ਜਿਹੜੀ ਹੈਗੀ ਇੱਕਦਮ ਉਹ ਬੰਦ ਕਰ ਦਿਓ। ਉਹਦੇ ਨਾਲ ਇੱਕਦਮ ਜਿਹੜਾ ਦੁੱਧ ਹੈ ਘਟਣਾ ਸ਼ੁਰੂ ਹੋ ਜਾਊਗਾ। ਦੂਜੀ ਗੱਲ ਇਹ 'ਚ ਖਤਰਾ ਕੀ ਹੁੰਦਾ ਹੈ ਵੀ ਕੋਈ ਇਨਫੈਕਸ਼ਨ ਵੀ ਹੋ ਸਕਦੀ ਹੈ ਅੰਦਰ। ਸੋ ਦੂਜੀ ਗੱਲ ਕੀ ਹੈ, ਇਹੋ ਜਿਹੇ ਪਸ਼ੂਆਂ ਦਾ ਤੁਸੀਂ ਸੀ ਵੀ ਸੀ ਜ਼ਰੂਰ ਟੈਸਟ ਕਰਾਓ। ਜੇ ਸੀ ਵੀ ਸੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਮੰਨ ਲਓ T L C D L C ਵਧੇ ਹੋਏ ਹੈ, ਤਾਂ ਤੁਰੰਤ ਤੁਸੀਂ ਆਪਣੇ ਮਾਹਰ ਦੀ ਮਦਦ ਲਓ, ਕਿਉਂਕਿ ਇਹ ਸਬ ਕਲੀਨਿਕਲ ਮੈਸਟਾਈਟਸ ਹੈ, ਜਿਹੜੀ ਸੂਣ ਤੋਂ ਪਹਿਲਾਂ ਤਿੰਨ ਚਾਰ ਪੰਜ ਮਹੀਨੇ ਪਹਿਲਾਂ ਜਿਹੜੀ ਐਚ ਐਫ ਵਹਿੜੀਆਂ ਦੇ ਵਿੱਚ ਆਮ ਸਮੱਸਿਆ ਹੈ, ਉਹ ਬਿਮਾਰੀ ਹੋ ਸਕਦੀ ਹੈ ਔਰ ਇਹ ਬਹੁਤ ਹੀ ਖਤਰਨਾਕ ਹੈ। ਸੂਣ ਤੋਂ ਪਹਿਲਾਂ ਜੇ ਪ੍ਰੋਬਲਮ ਆ ਜਾਂਦੀ ਹੈ ਤਾਂ ਅਕਸਰ ਅਸੀਂ ਦੇਖਦੇ ਹਾਂ ਸੂਣ ਤੋਂ ਬਾਅਦ ਝੋਟੀਆਂ ਦੇ ਵਹਿੜੀਆਂ ਦੇ ਇੱਕ ਥਣ ਦੋ ਥਣ ਚੱਲਦੇ ਹੀ ਨਹੀਂ ਹੈਗੇ, ਔਰ ਜਿਹੜਾ ਕਿ ਬਹੁਤ ਵੱਡਾ ਇੱਕ ਘਾਟੇ ਦਾ ਸੌਦਾ ਹੋ ਸਕਦਾ ਹੈ। ਤੀਜਾ ਕੰਮ ਕੀ ਕਰਨਾ ਹੈ? ਬਹੁਤ ਸਾਰੇ ਲੋਕ ਇਹ 'ਚ ਹਰਾ ਚਾਰਾ ਬੰਦ ਕਰ ਦਿੰਦੇ ਆ, ਤੂੜੀ ਬੰਦ ਨਹੀਂ ਕਰਦੇ ਹੈਗੇ, ਜਦਕਿ ਤੂੜੀ ਬੰਦ ਕਰਨੀ ਇਹ 'ਚ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ, ਕਿਉਂਕਿ ਤੂੜੀ ਦੇ ਵਿੱਚ ਜਿਹੜੀ ਹੁਣ ਮੈਂ ਦੇਖਦਾ ਬਹੁਤ ਜ਼ਿਆਦਾ, ਜਿਵੇਂ ਹੁਣ ਬਰਸਾਤਾਂ ਹੋਣੀਆਂ ਸ਼ੁਰੂ ਹੋ ਗਈਆਂ, ਤੂੜੀ ਦੇ ਵਿੱਚ ਕੀ ਹੁੰਦਾ ਵੀ ਨਵੀਂ ਤੂੜੀ 'ਚ ਮਿੱਟੀ ਘੱਟਾ ਬਹੁਤ ਜ਼ਿਆਦਾ ਹੁੰਦਾ ਹੈ, ਜਦ ਤੂੜੀ ਦੇ ਵਿੱਚ ਜ਼ਹਿਰੀਲੇ ਤੱਤਾਂ ਦੀ, ਟੌਕਸਿਨਸ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਇਹ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ। ਹਾਂ, ਜੇ ਮੱਕੀ ਦਾ ਅਚਾਰ ਪੈ ਰਿਹਾ ਤਾਂ ਮੱਕੀ ਦਾ ਅਚਾਰ ਬੰਦ ਕਰਨਾ ਚਾਹੀਦਾ ਹੈ, ਪਰੰਤੂ ਇੰਨੀ ਗਰਮੀ ਦੇ ਵਿੱਚ ਹਰਾ ਚਾਰਾ ਬਿਲਕੁਲ ਨਹੀਂ ਬੰਦ ਕਰਨਾ ਚਾਹੀਦਾ। ਹਰਾ ਚਾਰਾ ਬੰਦ ਕਰਨ ਨਾਲ ਫਾਇਦੇ ਦੀ ਜਗ੍ਹਾ ਨੁਕਸਾਨ ਹੋਊਗਾ, ਕਿਉਂਕਿ ਜਿਹੜਾ ਪਸ਼ੂ ਦੇ ਵਿੱਚ ਇਹ ਹੈ ਵੀ ਇੱਕ ਤਾਂ ਪਾਣੀ ਦੀ ਕਮੀ ਬਹੁਤ ਜਲਦੀ ਹੋ ਜਾਂਦੀ ਹੈ, ਦੂਜਾ ਜੇ ਅਸੀਂ ਕੱਲੀ ਤੂੜੀ ਖਵਾਉਂਦੇ ਰਵਾਂਗੇ ਉਹਦੇ ਨਾਲ ਦੁੱਧ ਤਾਂ ਸੁੱਕ ਜੂਗਾ, ਪਰ ਉਲਟਾ ਉਹਦੇ ਨਾਲ ਪਸ਼ੂ ਦਾ ਅੰਦਰਲਾ ਸਿਸਟਮ ਜਿਹੜਾ ਹੈਗਾ ਹੋਰ ਖਰਾਬ ਹੋ ਸਕਦਾ ਹੈ। ਸੋ ਆਪਾਂ ਅੱਜ ਤਿੰਨ ਗੱਲਾਂ ਕੀਤੀਆਂ, ਤਿੰਨੇ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਪਹਿਲੀ ਗੱਲ ਇਹ ਹੈ, ਜਿਹੜੀ ਸਭ ਤੋਂ ਪਹਿਲੀ ਆਪਾਂ ਗੱਲ ਕੀਤੀ ਹੈ ਵੀ ਹਾਈ ਪ੍ਰੋਟੀਨ ਜਿਹੜੀ FEED ਪਾ ਰਹੇ ਹੋ ਤੁਸੀਂ ਜਾਂ FEED ਦੀ ਜ਼ਿਆਦਾ ਮਾਤਰਾ ਪਾ ਰਹੇ ਹੋ, ਤੁਰੰਤ ਬੰਦ ਕਰਨੀ ਹੈ। ਜੇ ਦੁੱਧ ਉਤਰ ਰਿਹਾ ਤਾਂ ਤੁਸੀਂ ਨਾਲ ਦੀ ਨਾਲ ਉਹਦਾ ਸੀ ਵੀ ਸੀ ਜ਼ਰੂਰ ਟੈਸਟ ਕਰਾਉਣਾ। ਤੁਸੀਂ ਲੋਕਲ ਬੰਦਿਆਂ ਦੀ ਲੈਬੋਰਟਰੀ ਤੋਂ ਵੀ ਕਰਾ ਸਕਦੇ ਹੋ, ਪਸ਼ੂ ਪਾਲਣ ਵਿਭਾਗ ਦੇ ਪੋਲੀਕਲੀਨਿਕ ਤੋਂ ਕਰਾ ਸਕਦੇ ਹੋ, ਕਿਸੇ ਹੋਰ ਲੈਬ ਤੋਂ ਕਰਾ ਸਕਦੇ ਹੋ, ਪ੍ਰਾਈਵੇਟ ਲੈਬ ਤੋਂ, ਉਹ ਤੁਹਾਡੀ ਮਰਜ਼ੀ ਹੈ। ਔਰ ਤੀਜੀ ਗੱਲ ਇਹ ਹੈ ਵੀ ਤੂੜੀ ਬੰਦ ਕਰਨੀ ਹੈ, ਹਰਾ ਚਾਰਾ ਚੱਲਦਾ ਰੱਖਣਾ, ਕਿਉਂਕਿ ਦੇਖੋ ਕੀ ਹੁੰਦਾ ਹੈ, ਇਹ 'ਚ ਮੇਨ ਕਾਰਨ ਕੀ ਹੁੰਦਾ? ਜਦੋਂ ਵੀ ਇਹੋ ਜਿਹੀ ਸਮੱਸਿਆ ਆਉਂਦੀ ਹੈ, ਜੇ ਮੰਨ ਲਓ ਸੂਣ 'ਚ ਤਿੰਨ ਚਾਰ ਮਹੀਨੇ ਰਹਿੰਦੇ ਆ ਹਲੇ, ਤਾਂ ਤੁਸੀਂ ਇੱਕ ਵਾਰੀ ਇਹ ਦੇਖ ਲਓ ਵੀ ਚਾਰੇ ਥਣਾਂ ਦੇ ਵਿੱਚ ਮਤਲਬ ਕਿ ਗੂੰਦ ਵਰਗਾ ਪਦਾਰਥ ਹੈਗਾ, ਬਿਲਕੁਲ ਪਾਣੀ ਜਿਹਾ ਤਾਂ ਨਹੀਂ ਬਣ ਗਿਆ। ਜੇ ਪਾਣੀ ਜਿਹਾ ਬਣ ਗਿਆ ਉਸ ਟਾਈਮ ਥਣਾਂ ਦੇ ਵਿੱਚ, ਤਾਂ ਇਹ ਸੌ ਪਰਸੈਂਟ ਖਤਰੇ ਦੀ ਘੰਟੀ ਹੈ ਔਰ ਤੁਰੰਤ ਜਿਹੜੀ ਹੈਗੀ ਮਾਹਰ ਦੀ ਸਲਾਹ ਲੈਣੀ ਚਾਹੀਦੀ ਹੈ। ਕਿਉਂਕਿ ਜਿਹੜੀ ਸਬ ਕਲੀਨਿਕਲ ਮੈਸਟਾਈਟਸ ਹੈ, ਦੇਖੋ ਕੀ ਹੈ, ਅਕਸਰ ਕੀ ਹੁੰਦਾ ਵੀ ਬਾਹਰਲੇ ਦੇਸ਼ਾਂ 'ਚ ਜਾਂ ਚੰਗੀਆਂ ਐਚ ਐਫ ਗਾਵਾਂ ਦੇ ਵਿੱਚ ਸੂਣ ਤੋਂ ਪਹਿਲਾਂ ਵੀ ਟਿਊਬਾਂ ਭਰੀਆਂ ਜਾਂਦੀਆਂ, ਹਾਲਾਂਕਿ ਉਹ ਕੁਝ ਦਿਨ ਪਹਿਲਾਂ ਭਰੀਆਂ ਜਾਂਦੀਆਂ, ਪਰ ਸਾਡੇ ਦੇਸ਼ ਦੇ ਵਿੱਚ ਹਲੇ ਇਹ ਇੰਨਾ ਪ੍ਰਚਲਿਤ ਨਹੀਂ ਹੈਗਾ। ਹਾਲਾਂਕਿ ਚੰਗੇ FARM ਇਹ ਕਰਦੇ ਆ, ਪਰੰਤੂ ਮੇਨ ਗੱਲ ਇਹ ਹੈ ਵੀ ਜੇ ਦੁੱਧ ਉਤਰਦਾ ਤਾਂ ਉਹਨੂੰ ਬਿਲਕੁਲ ਹਲਕੇ 'ਚ ਨਹੀਂ ਲੈਣਾ, ਤੁਰੰਤ ਜਿਹੜਾ ਹੈਗਾ ਉਹਦਾ ਮਾਹਰ ਦੀ ਸਲਾਹ ਨਾਲ ਇਲਾਜ ਕਰਨਾ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।